ਪਹਿਲੀ ਪਹਿਲੀ ਰੇਡ ਕਿਹਨੇ ਪਾਉਣੀ ਆ?
ਤੂੰ ਉਹਨੂੰ
ਮੋਦੀ ਅੱਧੇ ਮੈਂ ਪਾਉਣਾ।
ਚੱਲ ਮਨਪ੍ਰੀਤ ਨੇ ਪਾਤੀ ਜੇ।
ਵਿੱਚ ਲਾ ਨਾ, ਉਹਨੂੰ ਵਿੱਚ ਲਾ।
ਆ ਮੋਦੀ ਨੂੰ ਤੌਣੀ ਲਾਓ ਇਕਰਾ ਓਏ।
ਮੈਂ ਗਰਾਊਂਡ ਦਾ ਹਿਸਾਬ ਕਿਤਾਬ ਲਾ ਲਾ।
ਟੱਚ ਨਾ ਲਵਾਇਓ, ਟੱਚ ਨਾ ਲਵਾਇਓ।
ਇਹਨੂੰ ਇਕਰਾ ਰਹਿਣ ਦੋ, ਮੋਦੀ ਦੇ ਲਾਹੌਰ ਖਲੋਤਾ ਜੇ।
ਟਾਈਮ ਹੀ ਨਹੀਂ।
ਹੱਸਣਾ ਹੱਸਣਾ ਵੇ ਉਹ ਨਾਮ ਨਾ ਦੂਜਾ ਨਾ ਨਾ ਰਹਿਣ ਦੋ,
ਨਾ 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 ਨਾ।
ਇਹ ਗਿਆ ਇਹ ਹਲੋ।
ਬੜੀ ਪਿੱਛੇ ਰਹਿਣ ਦੋ, ਰਹਿਣ ਦੋ, ਬੜੀ ਪਿੱਛੇ ਜਿਹੇ, ਬੜੀ ਪਿੱਛੇ ਲੈ।
ਓ ਨਹੀਂ, ਚੱਲ।
ਬਾਹਰ ਇੱਕ
ਤੁਸੀਂ ਆਉਂਦੇ ਹੀ ਚੜਦੇ ਨਹੀਂ ਉੱਤੇ
ਆਹ ਤੇ
ਆਊਟ ਹੋ ਗਿਆ ਮੈਂ,
ਹੋਇਆ।
ਤੇ ਤੂੰ ਚੜ ਜਾ।
ਲੈਣ ਆ ਤੂੰ ਖਲੋ ਜਾ,
ਆ ਗਿਆ ਵਾ।
ਮੈਂ ਚੜ੍ਹਨ ਲੱਗਾ, ਮੈਂ
ਮੈਂ ਕਿੱਧਰ ਚੜ ਜਾ।
ਆ
ਉਹਨੂੰ ਵੇਖਣਾ ਮੈਂ ਥੋੜਾ ਜਿਹਾ।
ਆ ਜੇ ਸਾਡੇ ਤੇ ਉੱਤੇ ਖਲੋਤਾ ਤੇ ਆਹ ਤੇ ਲੈਣ ਆਂਦੀ ਆ।
ਇਧਰ ਆ, ਇਧਰ ਆ, ਸਾਈਡ ਤੇ।
ਸਾਡਾ ਨਹੀਂ ਇਹ ਟੱਚ ਮੰਨ ਲਿਆ ਕੋਈ। ਉਹ ਨਾ ਨਾ
ਉਹ ਨਾ
ਇੱਕ ਬਾਹਰ ਕੱਢੋ।
ਇਹਦਾ ਪੁੱਤ ਕਿੱਥੋਂ
ਕਰ ਤੋਂ ਇੱਡੀ ਤੇਜ਼ ਚੱਲ ਗਿਆ।
ਵੱਜ ਗਿਆ, ਵੱਜ ਗਿਆ, ਵੱਜ ਗਿਆ ਟੱਚ ਬਈ।
ਆਪਾਂ ਹਲੇ ਪਿੱਛੇ ਨਹੀਂ ਮੁੜੇ,
ਓਏ ਆ ਜਾ ਤੂੰ।
ਚੱਲ
ਆਪਾਂ ਹਲੇ
ਉਹਨੂੰ ਕੱਢ ਤੇ ਜਾ
ਨਾ ਨਾ ਇਹ ਖਲੋ
ਪਿੱਛੇ ਨਹੀਂ ਮੁੜੇ।
ਬਾਹਰ, ਕੱਢ ਉਹਨੂੰ, ਫੜ ਫੜ ਉਹਨੂੰ,
ਜਾਂ ਬਾਹਰ ਕੱਢ ਸ਼ੇਰ ਪਾਉਣਾ ਇਧਰ।
ਓਏ ਆ ਜਾ ਤੂੰ ਅੰਦਰ ਆਇਆ।
ਫੜ ਫੜ।
ਮੈਂ ਜੀ ਪਿਆ।
ਜਦੋਂ ਟੱਚ ਲਾ ਕੇ ਉਹਨੂੰ ਬਾਹਰ ਕੱਢ ਕੇ ਆਉਣਾ।
ਆ ਪਾ ਮੋਦੀ, ਮੋਦੀ ਜੀ ਪਿਆ ਰਿਹਾ।
ਜਾ ਉਹਦੇ ਨਾਲ ਚੱਲ ਜਾ, ਉਹਦੇ ਨਾਲ
ਕਿੱਥੇ ਜੀ ਪਿਆ?
ਤੇਰਾ ਕਮਾਲ ਖਾਈ ਦੀ ਹੁੰਦੀ ਯਾਰ, ਕੀ ਕਰਨ ਦਿਆਂ ਤੂੰ?
ਮੈਂ ਕੱਲਾ ਆ ਜਾਣਾ।
ਉਹ ਪਤਾ ਨਹੀਂ ਲੱਗਾ।
ਆਂਦਾ
ਬੋਲੀ ਆ ਕੋਈ ਨਾ
ਪਰੇ ਰਹਿ। ਆ ਗਿਆ, ਆ ਗਿਆ ਕਰੀ ਨਾ।
National ਦਾ ਸਟਾਰ,
ਫੜ ਲਓ ਕੋਏ।
ਉੱਤੇ ਚੜਿਆ ਸ਼ੇਰਾ ਨਹੀਂ ਆ।
ਓਏ ਹੋਏ,
ਮੈਂ ਇਹਦਾ ਨਹੀਂ ਰੋਕ ਹੋਣਾ, ਇੱਧਰ ਹੋਣਾ ਮੇਰੇ ਤੇ ਚੜ ਕੇ ਆਉਣ ਦਿਆ ਇੱਧਰ।
ਤੂੰ ਕਿਹੜੀ ਕਰਨੀ, ਕਿਹੜੀ ਕਰੀ ਆ? ਬਾ ਠੀਕ, ਕੋਈ ਨਹੀਂ, ਮੈਂ ਆ ਜਾਣਾ।
National ਦਾ ਸਟਾਰ।
ਨਾ ਨਾ।
ਹਾਏ, ਆ ਗਿਆ ਸਟਾਰ।
ਓਏ ਓਏ ਓਏ
ਇਹ ਕਿਧਰ ਆ? ਇਹ ਕਿਧਰ? ਇਹ ਕਿਧਰ ਆ?
ਲੱਗ ਗਿਆ,
ਓਏ
ਇਹ ਕਿਧਰ ਆ?
ਲੱਗ ਗਿਆ ਵੀ, ਲੱਗ ਗਿਆ,
ਓਏ, ਮੈਨੂੰ ਭੁਲੇਖਾ ਪਏ ਨਾ ਇਹਦਾ।
ਲੱਗ ਗਿਆ, ਲੱਗ ਗਿਆ। ਆ ਜੀ।
ਕਿੱਥੇ ਆ ਉਹ?
ਓਏ, ਇਹਨੂੰ ਬਿਠਾ ਲਾ, ਇਹਨੂੰ ਭੁਲੇਖਾ ਪੈ ਨਾ ਤੈਨੂੰ।
ਆ ਕਿੱਧਰ ਆ?
ਉਹਦਾ ਵੈ ਹੁੰਦੀ ਇੰਨੀ ਕੀ ਆ।
ਆਹ ਗਲਤੀ ਕਰੀ
ਨਹੀਂ ਨਹੀਂ, ਭੁਲੇਖਾ ਲੱਗ ਗਿਆ।
ਜਿਸ ਤਰ੍ਹਾਂ ਉਹਨੇ ਗਿਆ
ਪਾ ਗਿਆ ਮੈਂ ਫੇਰ।
ਨਹੀਂ ਆ ਜਿਆਦੀ ਦੂਰ
ਆਇਆ ਇੱਕ ਬੰਦਾ ਸਾਡਾ।
ਥੋੜੀ ਜਿਹੀ ਇੱਥੇ ਮਾਰ ਲਓ, ਥੋੜੀ ਅੱਗੇ ਮਾਰ ਲਓ, ਉੱਥੇ ਕਿ ਇੱਥੇ ਕਿ ਮਾਰ ਲਓ।
ਕੋਨੀ ਕੋ ਸਾਹਿਬ, ਕੋਨੀ ਭੁਲੇਖਾ ਲੱਗ ਗਿਆ।
ਉਹ ਭੈਣ ਚੋਦ ਫੜ ਫੜ।
ਕਿੱਧਰ ਮਰ ਗਿਆ ਜਾ ਕੇ ਓਏ?
ਆ ਬਾਹਰ ਗਏ।
ਵਧੀਆ।
ਜਾ ਯਾਰ, ਵਿੱਚ ਨਹੀਂ ਮਰਨਾ।
ਉਹ ਇੰਨਾ ਘੁੰਮ ਗਿਆ ਗੱਗੂ, ਕੀ ਕਰਨ ਡਿਆ?
ਤੂੰ ਕੀ ਕਰਨਾ?
ਆਇਆ ਖੜੇ ਮੂੰਹ ਤੇਰੀ ਲੱਤ ਫੜਨੀ।
ਟੱਚ ਮੇਰੇ ਤੇ ਲਾਉ।
ਇੱਕੋ ਰਹਿ ਗਿਆ ਜੇ, ਇਹੋ ਹੀ ਇਹੋ ਹੀ ਆ।
ਦੋ ਬੰਦੇ ਰਹਿ ਗਏ। ਇਹ ਤਾਂ ਮਰਿਆ ਨਹੀਂ ਸੀ।
ਇਹ ਉਹ ਜੀਣੀ ਪਿਆ ਜੋ ਬੰਨੇ
ਅੱਛਾ,
ਇਹ ਲੈਣੋਂ ਬਾਹਰ ਦਿਖੇ ਆਪਾਂ ਨੂੰ ਬਸ।
ਹਲੋ ਇਹਨੂੰ।
ਚੁੱਕ ਲਓ, ਚੁੱਕ ਦਿਆ ਕਰੋ
ਹਾਲੋ ਸਾਲਿਓ, ਮੇਰੇ ਪੈਰ ਕੱਢ ਗਿਆ ਫੇਰ।
ਉਹ ਤੇਰੇ ਮੂੰਹ ਵੱਲ ਵੇਖੀ ਜਾਂਦੇ।
ਲੰਮੇ।
ਕੋਸਾ ਵਾ, ਮੈਂ ਨਹੀਂ ਮਾਰਨ ਲਿਆ।
ਪੈਰ ਤੇ ਚੜ ਜਾਣਾ।
ਐਡੀ ਮਾੜੀ ਟੀਮ ਕਿੱਥੋਂ ਲਿਆਏ?
ਆ ਮੈਂ ਨਹੀਂ ਹਾਰਨਾ ਚਾਹੀਦਾ।
ਇਹ ਤੇ ਹਾਰਿਆ, ਉਹ ਤੂੰ ਰਹਿ ਗਿਆ ਜਾ।
ਇਹ ਹਾਰ ਗਏ। ਐਵੇਂ ਹਾਰ ਗਏ ਆ, ਹਾਰ ਗਏ ਆ।
ਆ ਹਾਰ ਗਏ, ਹਾਰ ਗਏ ਜੋ।
ਆ ਜੇ ਹੁਣ ਆ ਮਾਰਤੀ ਜੇ ਮੈਂ ਟੱਚ ਲੈਣ
ਕਿਹੜੀ?
ਆ
ਇਹ ਤਾਂ ਫੇਰ ਉੱਥੇ ਮਾਰਦੀ ਤੂੰ।
ਆ ਸੈਂਟਰ ਐਵੇਂ ਉੱਥੇ ਮਾਰਤੀ ਆ।
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੇ, ਰਹਿਣ ਦੇ। ਜੋ ਉਹਨੂੰ ਮਰ ਗਿਆ ਹੀ ਉਹ।
ਨਾ ਨਾ,
ਜੋ ਬਣਾ ਚਾ ਹੱਥ ਨਹੀਂ ਕਰਦਾ ਓਏ।
ਇਹ ਚੋਣੇ ਨੇ।
ਨਾ
ਨਹੀਂ ਆ।
ਨਹੀਂ ਹੈ।
ਨਹੀਂ ਵੀਰਾ,
ਕਿੱਧਰ ਆ?
ਕਬੱਡੀ ਕਬੱਡੀ ਵੀ ਕਹਿ ਨਹੀਂ ਤੇ ਪੁਆਇੰਟ ਅਸੀਂ ਲੈ ਲੈਣਾ ਸੀ।
ਆਹੋ, ਕਬੱਡੀ ਕੀਦੇ ਨਹੀਂ ਸਾਲੇ ਹੁੰਦੇ।
ਆਹੋ, ਚੁੱਪ ਹੋ ਗਏ ਫਿਰ।
ਟਾਈਮ ਨਹੀਂ ਹੈਗਾ।
ਬਸ ਯਾਰ, ਇਹ ਕੀ ਕਰ ਘੱਟਿਆ ਸੀ?
ਚੱਲ ਆਹੋ
ਆ ਲੈਣ।
ਕਬੱਡੀ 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 ਵੀ ਕਿਹਾ ਕਰ, ਕਬੱਡੀ ਕਬੱਡੀ ਕਹਿ ਮੋਦੀ।
ਆ ਮੋਦੀ ਦੇ ਝੰਬੋ ਹੈ ਜੀ, ਇਹਨੂੰ ਧੱਕਾ ਨਹੀਂ ਪੂਰੀ ਰੀਝ ਨਾਲ ਵੱਜਾ ਅਜੇ ਤੱਕ।
ਇਹ ਕਿਉਂ ਹੋਇਆ?
ਇਹ ਵੱਜ ਜਾਂਦਾ।
ਪੱਕਾ ਬੜਾ ਥਾਂ।
ਇਹ ਹਵਾ 'ਚ ਜਾਵੇ, ਉਹ ਬਾਹਰਲੀ ਲੈਣ ਤੱਕ ਆ।
ਨਾ ਨਾ ਨਾ, ਇਹ ਕਾਹਲੇ ਨਾ ਪਿਓ ਨੂੰ ਭੱਜਣਾ ਜੋ।
ਕੋਡੀ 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 ਕੋਡੀ।
ਬੰਦਾ ਨਾ ਜੀਏ ਬਸ।
ਫੜ ਲੈ, ਫੜ ਲੈ ਮਗਰ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਟਾਈਮ ਬੜਾ ਹੁੰਦਾ ਕਬੱਡੀ ਆਂਦਾ ਨਹੀਂ ਤੈਨੂੰ ਆਊਟ ਹੀ ਜੋ।
ਇਹ ਫੜ ਫੜ, ਆ ਗਏ ਮਗਰੇ, ਫੜ ਲੈ, ਫੜ ਲੈ।
ਤੂੰ ਆਊਟ ਹੀ ਜਾਣਾ। ਨਾ ਨਾ,
ਮੋਦੀ ਕੌਡੀ ਕੌਡੀ ਕੌਡੀ
ਸਾਰ ਨੂੰ
ਇਹਨੇ ਆਪੇ ਚਲੇ,
ਕੌਡੀ।
ਲੱਗਾ ਨਹੀਂ ਆ।
ਇਹਨੇ ਪੁਆਇੰਟ ਵੀ ਨਹੀਂ ਲਿਆ ਜੇ, ਇਹਨੇ ਆਊਟ ਹੀ ਹੈ।
ਨਹੀਂ ਲੱਗਾ। ਇਹ ਪੁਆਇੰਟ ਵੀ ਨਹੀਂ ਲਿਆ ਨੇ।
ਉਹ ਟੱਚ ਨਾ ਟੱਚ ਕਰ।
ਸੇਵ ਚ, ਸੇਵ ਚ।
ਫੜ ਫੜ ਫੜ, ਨਾ ਨਾ।
ਉਹ ਟੱਚ ਲੈਣ,
ਪਹਿਲਾ ਮਾਰ ਤਾਂ ਕੌਣ
ਡਬਲ ਡਬਲ।
ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਟੱਚ ਲੈਣਾ ਲਾਈਨ 'ਚ ਆ ਕੇ।
ਕਿਹੜਾ ਅਸੀਂ ਕਹਾਂ ਡਬਲ। ਉਹ ਟੱਚ ਮਾਰਨ ਤੋਂ ਪਹਿਲਾਂ ਹੀ ਆਪਾਂ ਕਲੈਂਜ ਉਹਦਾ ਲੈਣ ਕਿਹੜੀ ਆੜੀ ਨਾ।
ਆ ਕੋ ਸਾਹਿਬ ਆ
ਉਹ ਅੱਗੇ ਆ।
ਆੜੀ ਆ ਓਏ, ਆ ਗਿਆ ਆ ਬਾਈ ਹੁਣ।
ਹੋਇਆ ਉਹ ਲੈਣ ਵੇਲਾ ਉਹ ਆ ਹੀ ਅਜੇ ਬਾਉਂਸ ਪੁਆਇੰਟ ਆ।
ਆ ਅਗਲੀ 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 ਆ।
ਹਾਂ ਬਈ।
ਆ ਜੇ, ਆ ਜੇ, ਆ ਜੇ,
ਨਹੀਂ ਹੋਈ।
ਨਹੀਂ ਕੋਸਾ ਮਗਰ ਆ।
ਆ ਜੇ।
ਬੌਂਸ ਕਿੱਦਾਂ ਕੀ ਹੁੰਦਾ ਉਹਦੇ ਦਾ?
ਆ ਬਾਉਂਸ।
ਨਹੀਂ। ਆ ਆ ਕਬੱਡੀ ਦੀ ਸਪੀਡ ਹੈਗੀ ਕੋਸਾ ਦੀ।
ਇਹ ਪਹਿਲਾਂ ਬੈਠ ਹੋਣਾ।
ਲੈ
ਉਹ
ਓਏ ਚੱਲ
ਕੋਟੀ
ਕਾਤੋਂ ਲਾਉਂਦੇ ਉਹਨੂੰ ਟੱਚ?
ਬਾਹਰ।
ਓਏ ਵੇਖ।
ਭੈਣ ਚੌਣਾ ਕਰਨ ਕੀ ਗਿਆ ਪਈ।
ਚੱਲ।
ਮੈਂ ਖੇਡਦਾ ਫੜ ਕੇ।
ਗਿਆ ਮੈਂ।
ਆਹੋ ਪਾਪਾ
ਉੱਤੇ ਨੜ ਲਾਤੀ।
ਪੰਜੇ ਦਾ ਗਿੱਟਾ ਕਾ ਤੋਂ ਫੜਨੇ
ਇਹਨੂੰ ਬਾਹਰ ਕੱਢੋ, ਇਹਨੂੰ ਬਾਹਰ ਕੱਢੋ ਬੰਦ ਜੇ।
ਬਾਹਰ ਚੱਲ ਬਾਹਰ।
ਤੂੰ ਉਹਦੇ ਨਾਲ ਚੱਲ, ਉਹਦੇ ਨਾਲ ਚੱਲ।
ਕੰਨੀ ਲੱਗ ਹੋਣਾ ਆਪ। ਤੂੰ ਆ ਕੇ ਕੰਨੀ ਕੰਨੀ ਲੱਗ ਹੋਣਾ।
ਹੈਂ, ਇਹਨਾਂ ਵਿੱਚੋਂ ਚੱਲ, ਟੱਚ ਲਵਾ ਲੈਣਾ ਇਹਨਾਂ।
ਨਹੀਂ ਲੱਗ ਗਿਆ
ਟੱਚ ਨਾ ਲਵਾਇਓ ਬਸ, ਕੋਈ ਨਹੀਂ, ਮੈਂ ਇੱਧਰ ਆਇਆ।
ਮਾਰ।
ਲੈ ਪਾ ਲਓ ਪੂਰੀਆਂ।
ਫੇਰ ਫੜੋ ਓਏ।
ਹਾਂ ਜੀ ਪਿਆ ਜੀ ਮੈਂ।
ਫੇਰ ਮਰਾਤਾ ਹੀ ਇਹਨੇ।
ਕੋਈ ਨਹੀਂ, ਫੇਰ ਕੋਈ ਸਾਹਿਬ ਬਚਾਓ ਸਾਨੂੰ।
ਆ ਖਲੋ ਸੈਂਟਰ ਲਾਈਨ ਵਾਲ ਜੀ।
ਓਏ ਯਾਰ ਕੀ ਨਾ ਵਾਲੀ ਗਲਤ ਲੱਗੀ।
ਸੋਚ ਨਹੀਂ ਆਇਆ, ਉਹ ਰਹਿ ਗਿਆ ਹੈ।
ਐਵੇਂ ਕੋ ਸਾਹਿਬ ਹੈਗੇ ਵੇ।
ਉਹ ਚੱਲ ਆ ਜਾ ਤੇ ਤੇਰੀ ਹੱਥ ਕੋਈ ਰਹਿ ਗਿਆ।
ਨਹੀਂ, ਕੋਚ ਕੱਲਾ ਰਹਿ ਗਿਆ।
ਨਹੀਂ, ਕੋਈ ਨੂੰ ਪੁੱਛ- ਮੋਦੀ ਨੇ ਪਕਾਇਆ।
ਰਾਣੀ ਆ ਗਿਆ, ਕੋਚ ਕੱਲਾ ਹੈ।
ਕੋਈ ਗੱਲਾਂ ਉਹ ਮਰਿਆ ਪਹਿਲਾਂ ਦੇ, ਮੋਦੀ ਦੇ ਪਹਿਲਾਂ ਮਰ ਗਿਆ। ਇਹਨੂੰ ਮਾਰੀਏ ਪਹਿਲਾਂ ਹੁਣ।
ਕੋ ਸਾਹਿਬ ਤਰੀਕਾ ਤਰੀਕਾ ਕੋ ਸਾਹਿਬ ਆ ਕਾਲੇ ਦਾ ਟੱਚ ਮਾਰੋ ਇੱਕ ਦੀ।
ਆਈ ਨਹੀਂ ਹੋਈ।
ਬਾਉਂਸ ਚ ਕੀ ਹੁੰਦਾ ਜੇ ਫੜੇਗਾ ਜੱਫਾ ਨਹੀਂ ਹੈ ਨਾ।
ਓਏ ਗੱਗੂ, ਤੂੰ ਕਿਉਂ ਲੱਗ ਗਿਆ ਯਾਰ?
ਸਾਰੇ ਆ ਗਏ ਜੇ,
ਆ ਗਏ ਆ ਗਏ ਆ ਗਏ।
ਮੈਂ ਓਏ
ਸਾਰੇ ਸਾਰੇ ਹੀ ਆ ਗਏ, ਸਾਰੇ ਹੀ ਆ ਗਏ, ਸਾਰੇ ਸਾਰੇ ਹੀ ਆ ਗਏ ਜੇ, ਆ ਗਏ ਜੇ ਸਾਰੇ ਹੀ।
ਅੰਦਰ ਨਹੀਂ
ਉਹ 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 ਅੱਧੇ ਬੰਦੇ ਤਾਂ ਉਰਲੇ ਬੰਨੇ ਲੈਣ ਤੋਂ ਆ ਕੇ ਟੱਚ ਕਰੀ ਜਾਂਦੇ ਤੁਹਾਡੇ। ਆਹੋ ਹਾਂ ਬਾ ਕਾਕਾ,
ਰੋਪੇ ਰੋਪੇ ਰੋਪੇ।
ਚਲੋ ਚਲੋ ਚਲੋ।
ਉਹ ਕਾਕਾ ਹਾਂ ਟੱਚ।
ਆਇਆ ਆਇਆ।
ਉਹ ਪਰ ਇਹ ਵੀ ਹੋਈ ਨਾ ਇੱਕ ਸਾਰਾ ਇੱਥੇ ਆ।
ਆਹੋ ਆਹੋ, ਤੇ ਜੋਤੀ ਹੋਣੀ ਐਂਦੀ ਹੋ ਕੇ ਟੱਚ ਕਰਨ ਦਾ ਆ ਮੁੱਛ
ਮੈਂ ਸੁੱਟਦਾ ਨਾ ਬਾਹਰ ਜਦੋਂ ਮੈਂ ਥੋੜਾ ਜੋਤੀ ਹੋਣ ਲੱਗੀ,
ਸਾਰੇ ਟੱਚ।
ਮੈਂ ਤੇ ਬਾਹਰ ਡੇ ਪਿਆ ਜੋਤੀ
ਨਾ ਵੀਰ ਬਾਹਰ ਦੀ ਗੱਲ ਨਹੀਂ।
ਉਹ ਤਾਂ ਭਾਵੇਂ ਇੱਥੇ ਵੀ ਆ ਜਾਣ, ਲੈਣ ਤੇ ਆਏ
ਉਹਨਾਂ ਨੇ ਥੋੜਾ ਕਰਨੇ
ਘੁੰਮ ਗਿਆ ਇੱਥੋਂ ਲੱਗ
ਆ ਲੈਣ ਦੇ।
ਜਦੋਂ
ਆ ਲੈਣਾ
ਨਾਲੇ ਆ ਵਾ।
ਫੌਜੀ ਬਾਹਰ ਡੇ ਪਿਆ।
ਗੱਲ ਨਹੀਂ ਅੰਦਰ, ਨਾ ਨਾ ਅੰਦਰ
ਉਹ ਚੱਲ ਅੰਦਰ ਹੀ ਸਹੀ ਤੇ ਲੈਣ ਤੇ ਆਓ ਕੋਸਾ ਕੋ ਕਿੰਨੇ
ਆ
ਆਹੋ।
ਆਇਆ।
ਇਹ ਰੋਪੇ ਆ ਕੋਈ ਨਹੀਂ, ਰੋਪੇ ਆ।
ਰੋਪੇ ਰੋਪੇ ਦੇ ਪੰਜ ਆਊਟ, ਪੰਜ ਪੰਜ।
ਆਹ ਤੁਸੀਂ ਫੇਰ ਲਾਗੇ ਬਾਤੀ ਕਾਲੇ
ਦੋ ਰਹਿ ਗਏ ਜਾ ਕੁਲਦੀਪ ਆ, ਦੋ ਰਹਿ ਗਏ।
ਬਾਹਰ ਚਲੋ,
ਉਹ ਮੈਂ ਤੈਨੂੰ ਬਾਹਰ ਮਾਰਿਆ।
ਬਾਹਰ ਚਲੋ, ਬਾਹਰ ਪੰਜ ਜਾਣੇ।
ਤੂੰ ਤੇ ਆ ਡਿੱਗਾ ਇੱਥੇ।
ਪੰਜ ਕਿਹੜੇ ਕੋਸਾ?
ਐ ਡਿੱਗਾ ਗੈਲਰੀ ਜੋ
ਲੈ ਉਹਨੂੰ ਪੁੱਛ ਲੈ ਬਾਹਰ ਨਿਕਲ ਫੌਜੀ।
ਹਮਾ
ਗੈਲਰੀ ਜੀ,
ਗੈਲਰੀ ਜਾ ਨਾ
ਨਹੀਂ ਲਾਇਆ।
ਉਹਨੂੰ ਪੁੱਛ, ਫੌਜੀ ਬਾਹਰ ਕਿ ਨਹੀਂ ਬਾਹਰ?
ਨਾਲੇ
ਗੈਲਰੀ 'ਚ ਨਹੀਂਗਾ, ਗੈਲਰੀ 'ਚ ਨਹੀਂਗਾ,
ਹੈ
ਲੋ ਰੀਪਲੇ ਲੈ ਲੋ।
ਕੀ?
ਓਏ ਤੁਹਾਡੇ ਪਲੇਅਰ ਦੇ ਅੱਗੇ
ਉਹ ਗੈਲਰੀ 'ਚ ਨਹੀਂਗਾ,
ਕਿਹੜੀ?
ਜਾ।
ਗੈਲਰੀ 'ਚ ਉਹ ਗੈਲਰੀ।
ਥੋੜਾ ਫੌਜੀ ਨੇ ਆ ਆ ਮੈਂ ਦੋ ਆ
ਨਾ ਨਾ ਨਾ
ਆ
ਤੇ
ਨਾ ਵੀਰ, ਰੋਪੇ ਦੇ ਹੁਣ, ਠੀਕ ਆ?
ਆ ਰੋਪੇ ਆ ਰੋਂਦੂ ਜੇ ਰੋਂਦੂ।
ਬਾਹਰ ਸੁੱਟ
ਰੋਪੇ ਰੋਪੇ, ਉਧਰ ਚਲੋ।
ਤੇ ਲੈਣ ਕਿਹੜੀ ਸੀ? ਲੈਣ ਕਿਹੜੀ ਆ?
ਲੈਣ ਓਏ ਨਹੀਂ ਓਏ ਓਏ ਆਵੇ ਭਰਾਵਾ, ਉਹ ਜਿਹੜੇ ਆਏ ਉਧਰ
ਮਾਰ ਕੇ ਗਏ ਆ।
ਇਹਨਾਂ ਜਗਾਈ, ਇਹਨਾਂ ਜਗਾਈ, ਇਹਨਾਂ ਜਗਾਈ।
ਹਾਂ, ਉਧਰ ਉਧਰ ਲੈਣ ਹੋਈ ਆ, ਉਧਰ ਉਧਰ
ਉਹ ਨਹੀਂ ਨਹੀਂ, ਉਹ ਕੋਲਾ ਰੋਪੇ।
ਚਲ ਆਇਓ, ਦੋ ਜਣੇ ਔੜੇ ਸਾਡੇ, ਦੋ ਜਣੇ ਔੜੇ।
ਚਲੋ। ਇਹ ਨਹੀਂ ਗੱਲ। ਜਾ ਕੌਡੀ ਪਾ ਤੂੰ,
ਚੱਲ
ਕਰ ਕਰ ਕਰ।
ਕੌਡੀ ਪਾ, ਕੌਡੀ
ਹਮਾ ਤੇ ਦੂਜਾ ਜੀਂਦੇ ਬਸ ਇਹਨਾਂ ਦੇ।
ਕੌਡੀ ਪਾ ਗਿਆ, ਕੌਡੀ
ਹਮਾ ਤੇ ਸਿੱਧਾ ਵਾਲੇ ਜੀਂਦੇ ਆ
ਦੋ ਜਣੇ ਔੜੇ, ਦੋ ਜਣੇ ਸਾਡੇ।
ਸਾਰੇ ਸਾਰੇ।
ਕੌਡੀ ਪਾ, ਕੌਡੀ।
ਮੈਂ ਇਹ ਹੈਗਾ ਬਣਾਉਣ।
ਕਿਉਂ
ਉਹ ਮੈਂ ਤਾਂ ਸਾਲੋਂ ਬਾਹਰ ਮਾਰਿਆ ਮੈਨੂੰ।
ਉਹ ਚਾਰ ਜਣੇ ਆਉਟ, ਚਾਰ ਜਣੇ
ਪਰਾਂ ਆ ਭੋਨਾ, ਪਰਾਂ ਆ।
ਉਹ ਖਲੋ ਖਲੋ ਖਲੋ, ਗਾੜੀ ਕੱਲਾ ਕੱਲਾ ਨੱਪ ਦੋ।
ਆਹ ਚਾਰ, ਤਿੰਨ ਰਹਿੰਦੇ, ਤਿੰਨ। ਸ਼ੇਰਾ ਵੀ ਆਉੜਿਆ।
ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ।
ਸ਼ੇਰਾ ਕਿੱਥੇ ਔੜੇ?
ਮੈਂ ਤੇ ਹੱਥ ਵੀ ਨਹੀਂ ਲਾਇਆ।
ਉਹ ਸ਼ੇਰੇ ਨੇ ਹੱਥ ਨਹੀਂ ਲਾਇਆ।
ਸ਼ੇਰੇ ਨੇ ਤਾਂ ਹੱਥ ਨਹੀਂ ਲਾਇਆ।
ਨਹੀਂ ਓ ਆੜੀ
ਚਲੋ ਜੀ, ਦੋ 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 ਗੱਗੂ ਦਾ।
ਉਹ ਬਾਹਰ ਕਰ ਉਹਨੂੰ।
ਨਹੀਂ ਨਹੀਂ, ਆ ਲੈਣ ਯਾਰ,
ਜੇ
ਮੈਨੂੰ ਤਾਂ ਟੱਚ ਨਹੀਂ ਹੋਇਆ।
ਓਏ ਆ ਲੱਗ ਗਈ ਹੋ ਗਈ, ਫਾਇਦਾ ਕੀ?
ਕਿਹੜੀ ਛੋਟੀ ਹੋ ਗਈ ਆ?
ਆ ਕੀ ਹੈ ਵੇਖੋ ਤਾਂ ਸਹੀ।
ਉਹ ਭਰਾਵਾ, ਉਹ ਲੈਣ ਭਰਾ ਕਿੱਥੇ ਹੋ ਜਾਣੀ ਆ?
ਆ ਤੇ ਪੁਆਇੰਟ ਹੋਏਗਾ ਆਈ
ਓਏ ਉਹ ਕੋਸਾ ਸਹੀ ਆ।
ਨਾ ਨਾ, ਉਧਰ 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 ਚਲੋ,
ਲੈਣ ਵਾਓ ਇੱਥੇ,
ਇੱਥੇ ਵਾਲੋ ਯਾਰ, ਇੱਥੇ ਵਾਲੋ।
ਇਹੋ ਲੈਣ ਆ।
ਲੈਣ ਵਾਓ ਇੱਥੇ ਆਓ ਯਾਰ
ਇੱਥੇ ਵਾਲੋ ਯਾਰ,
ਆਹੋ,
ਸੈਂਟਰ 'ਚ। ਉਹ ਤੇ ਭੱਜਿਆ ਨਹੀਂ ਜਾਣਾ ਬੰਦਾ।
ਉਹ ਭਰਾਵਾ, ਉਹ ਲੈਣ ਆ।
ਉਹ ਨਹੀਂ, ਉਹ ਤਾਂ ਜ਼ਿਆਦਾ ਹੀ
ਇੱਥੇ ਵਾਲੋ ਯਾਰ।
ਜਾ ਯਾਰ,
ਲੱਗ ਗਿਆ।
ਉਹ ਮੋਦੀ ਨੇ ਜਿੱਥੇ ਵਾਦੀ ਇੱਥੇ ਵਾਲੋ।
ਉਹ ਤੇ ਤੁਸੀਂ ਭੱਜ ਗਏ, ਟੱਚ ਮਾਰ ਦੇਣਾ।
ਘੁਮਾ ਦੋ।
ਆਪਾਂ ਭੱਜ ਗਏ ਜੇ ਇੱਕ ਅੰਮਾ ਬਾਹਰ ਕੱਢੋ।
ਹਮਾਂ ਕਿਉਂ ਗੱਗੂ ਨੂੰ ਵੀ ਲੱਗਾ ਈ।
ਨਹੀਂ ਕੱਢੂ
ਮੈਨੂੰ ਕਦੋਂ ਲੱਗਾ?
ਹਾਂ,
ਸਾਲੋ ਮੈਂ ਔੜ ਉੜ ਕਰਕੇ ਤਾਂ ਵੇਖੋ ਮੈਨੂੰ
ਚੱਲ ਮਨਪ੍ਰੀਤ,
ਪਤਾ ਨਹੀਂ ਫੜਿਆ ਗਿਆ ਸ਼ੇਰੇ ਹੈਗਾ।
ਹੱਥ ਮਾਰ।
ਪਾਵਾਂ ਫਿਰ
ਚੱਲ ਫੇਰ ਪਾ ਦੇ। ਆਵੇ ਕਿਉਂ ਇਹ ਗਈ ਪਾਉਣੀ ਵੀਰੇ? Do dye double raid ਪਾ ਸਕਦਾ ਬੰਦਾ।
ਜੂ ਡਾਈ ਜੂ ਜੂ।
ਹਾਂ,
ਉਹ ਇਹਨੂੰ ਮੈਨੂੰ ਜਾਗਰਤ ਕਰ।
ਮੋਦੀ ਚਲੇ ਗਿਆ ਈ।
ਆ ਕਿਆ ਤੂੰ ਇੱਥੇ ਬੂਥੇ ਮਾਰੋ ਕੋਸਾ ਮੇਰੇ।
ਓਏ ਬਾਹਰ ਚੱਲ, ਮੈਂ ਕੰਨ ਤੇ ਰੱਖ ਨਹੀਂ ਆ।
ਆਇਆ ਬਾਹਰ ਹੋ ਜਾ ਓਏ। ਆਲੀ ਨਾ ਕਰਿਓ ਬੰਦੇ ਗਿਣਤੀ ਗਿਣਤੀ
ਪੁਆਇੰਟ ਆਉਣਾ ਚਾਹੀਦਾ ਈ।
ਕਬੱਡੀ ਕਬੱਡੀ ਕਰ ਮੋਦੀ,
ਦੇ ਰਹਿ ਗਏ ਆਪਾਂ।
ਉਹ
ਕਬੱਡੀ ਕਬੱਡੀ
ਗਿੱਟਾ ਫੜ,
ਨਹੀਂ ਨਹੀਂ, ਕੋਈ ਨਹੀਂ ਪਾ।
ਮੋਦੀ ਕਬੱਡੀ।
ਗਿੱਟਾ ਸ਼ੇਰਾ, ਗਿੱਟਾ
ਜੇ ਫੜਿਆ ਜਾਵੇ ਤਾਂ ਮੈਂ ਆਉਣਾ ਸਭ ਤੋਂ ਪਹਿਲਾਂ।
ਗਿੱਟਾ ਫੜ ਸ਼ੇਰਾ। ਨਾ ਗਿੱਟਾ ਫੜ ਇੱਥੇ।
ਉਹ ਕੰਜੇ ਤੇ ਥਾਂ ਦਿਓ।
ਉਹ ਕੰਜਰ ਦੇ
ਉਹ ਮਾਰਦਾ ਟੱਚ ਓਏ।
ਆ ਗਿਆ ਈ।
ਤੇਰੀ ਉਹ ਭੈਣ ਨੂੰ ਅੱਗੇ ਹੋ ਗਿਆ,
ਥੱਲੇ ਲੱਗੀ ਜਾਂਦਾ ਈ
ਚੱਲ
ਫੜ ਲੈ ਇਹਨੂੰ।
ਉਹਦੇ।
ਬਾਹਰ, ਚੱਲ ਬਾਹਰ, ਚੱਲ। ਹਾਂ ਹੂ ਹੂ।
ਚੱਲ ਪਾਣ ਦੋ ਦੇ ਬਾਅਦ ਦੋ ਦੇ ਜਿੱਤਦੇ ਹੀ ਆਪਾਂ।
ਜਾਓ
ਚੜੀ ਉਸ ਵੇਲੇ
ਸ਼ੇਰਨ ਨਾ ਪਾ, ਸ਼ੇਰਨ ਦੱਬ ਕੇ ਰੱਖੀ ਸ਼ੇਰੇ ਨੂੰ, ਧਿਆਨ ਨਾਲ
ਇੱਕ ਬੰਦਾ ਜਾ
ਉੱਤੇ ਲਾਗੇ ਆਈ ਜਾ, ਲਾਗੇ ਆਈ ਜਾ, ਲਾਗੇ ਜਾ, ਲਾਗੇ ਜਾ, ਲਾਗੇ ਲਾਗੇ ਆਈ ਜਾ, ਆਈ ਜਾ, ਆਈ ਜਾ ਲਾਗੇ।
ਵੇਖ ਕੇ। ਗਿੱਟਾ ਗੁੱਟਾ ਨਾ ਚਕਾ ਦੀ ਤੂੰ, ਗਿੱਟਾ ਚਕਾ ਲੈਣਾ ਈ। ਟੱਚ ਨਹੀਂ ਮਾਰਦਾ, ਲੈ
ਉਹ ਖੋਟਿਆ
ਕਿਹੜਾ ਮਾਰ
ਆ ਮਾਰਦਾ ਸ਼ੇਰੇ ਨੂੰ ਟੈਗ ਪਰਾਂ।
ਕੱਲਾ ਰਹਿ ਗਈ।
ਆਇਓ ਕੋਸਾ, ਤੁਸੀਂ ਆਓ ਨਾ।
ਨਹੀਂ ਨਹੀਂ ਦਿੰਦਾ, ਉਹ ਟੇਢਾ ਜਿਹਾ ਨਹੀਂ ਦਿੰਦਾ ਤੂੰ।
ਗਗਨ ਦਾ ਗਗਨ ਦਾ
ਇੱਕ ਪੁਆਇੰਟ।
ਜੇ ਇਹ ਵੀ ਨਾ ਫੜਿਆ ਗਿਆ ਨਾ
ਆਏ
ਕੰਨੀ ਦਾ ਚੱਲਿਆ। ਨੁੱਕਰ ਦੇ, ਨੁੱਕਰ ਦੇ,
ਕੋਸਾ ਕਾਕਾ ਭਲਵਾਨ ਹੋਣਾ ਜੇ।
ਧਾਕੇ ਵਿਛਾ ਸੁੱਟ ਦੇ, ਧਾਕੇ ਵਿਛਾ।
ਨੁੱਕਰ ਦੇ।
ਤੱਕ ਹੈ ਤੱਕ ਕਬੱਡੀ ਦਾ ਕਿਹੇ ਤੱਕ।
ਬਸ।
ਆ
ਆਈ ਓਏ ਅੰਦਰ ਅੰਦਰ।
ਉਹ ਗੁੱਸਾ ਨੂੰ
ਆਈ ਆਈ ਰੋਕ।
ਉਹ ਉਹ ਆ ਰਿਹਾ ਉਹ ਫੌਜੀ ਬਾਹਰ ਹੀ ਜਿਹਨੂੰ ਮਰਜ਼ੀ
ਆਵੇ ਆਵੇ
ਆਹਾਂ, ਉਹ ਰਹਿਣ ਦੇ ਨਾ ਵੀਰ,
ਇਹ ਹੁਣ। ਓਏ ਉਹ ਵੀਡੀਓ ਚੱਲਦੀ, ਉਹ ਚ ਵੇਖ ਲੈ ਤੂੰ ਬਾਹਰ ਹੀ, ਤੂੰ ਬਾਹਰ ਹੀ ਉਹ ਚ।
ਚੱਲ ਚੱਲ, ਦੁਬਾਰਾ ਦੁਬਾਰਾ ਫੇਰ ਵਾਰੀ ਆਈ, ਫੇਰ ਜਿੱਤ ਗਏ।
ਜਿੱਤੇ ਜਿੱਤੇ ਆ।
ਚਲੋ ਯਾਰ।
ਉਹ ਘੂਸਿਓ ਇੱਕ ਤੇਜ਼ ਰਿਹਾ ਕਰੋ ਤੁਸੀਂ ਤੇ ਉਹਦੇ ਹਲ ਵੇਂਦੇ ਨਹੀਂ ਤੇ ਅੱਗੇ ਖਿਡਾਰੀ ਹਲ ਵੀ ਉਹ ਫੜੂਗਾ।
ਵੇਖਿਆ ਰਾਏ, ਵੇਖਿਆ ਕੋਸ
ਰੋਈ ਪੀ ਗਏ।
ਚੱਲ ਚੱਲ ਕਾਕੇ
ਕੌਣ ਰੋਏ ਤੁਸੀਂ ਜੇ?
ਰੋਈ ਪੀ ਕੇ ਤੇ
ਵੇਖਿਆ ਰਾਏ ਅਸੀਂ ਹਾਂ ਵੇਖਿਆ।
ਲੋਇਆ ਹੁਣ ਹੁਣ ਨਹੀਂ ਜਾਂਦਾ।
ਓਏ ਮਾਰ ਦੋ ਮੁੱਕੀਆਂ ਮਾਰ ਮਾਰ, ਕੋਈ ਨਹੀਂ ਹੁੰਦਾ।
ਮੈਂ ਨਾ ਏਦਾਂ ਕੋਨੀ ਕੋਨੀ ਬੰਦਾ ਤੇ ਬਾਹਰ ਤੁਰਿਆ ਫਿਰਦਾ।
ਉਹ ਮਾਨੇ ਵਾਲਾ ਗਲਤ ਨਾ ਲੱਗਿਆ ਕਰ ਯਾਰ, ਅੰਨਾ ਆ ਲੱਗ ਜਾਣਾ ਟੱਚ ਲੈ ਲਈਆਂ।
ਓਏ ਗਲਤ ਬਹੁਤ ਲੱਗਦੇ ਸਾਲੇ ਦੇ, ਇੱਕ ਬੰਦਾ ਟੁੱਟ ਜੇ ਸਾਰੀ ਟੀਮ ਟੁੱਟ ਜਾਂਦੀ। ਉਹ ਪਿਆ ਈ।
ਉਹ ਤਾਂ ਚੌੜੇ ਹੋ ਗਏ।
ਨਾ ਨਾ ਨਾ,
ਜੋਬਣਾ ਸੇਵ ਰੇਡ ਆ ਜਾ, ਭਾਵੇਂ ਪੁਆਇੰਟ ਨਾ ਦੇਈ। ਚੰਗਾ
ਉਹ ਨਾ ਲੱਗਿਓ, ਨਾ ਨਾ ਫੜਦਾ ਲੱਕ
ਸੇਵ ਰੇਡ ਆ ਜਾ।
ਉਹ ਘੂਸਿਓ ਫਾਲੋ ਨਾ, ਮੈਂ ਉਹ ਚੀਜ਼ ਥੋੜਾ ਵੇਖੀ ਨਹੀਂ।
ਓਏ। ਆਈ ਦੇ ਜਦੋਂ ਲੱਕ ਮਰ ਜਾਂਦੇ ਵੇਂਦੇ ਰਹਿੰਦੇ
ਕਰਦਾ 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 ਆਏ ਪਤਾ ਨੀ ਕਿਹੜਾ
ਆਏ ਓਏ ਮਰਵਾਤਾ ਈ।
ਨਾ
ਭੈਣ ਚੋਦ ਉਹ ਨੱਪਦਾ ਹੀ।
ਆਹ ਚੀਜ਼ ਨਹੀਂ ਛੱਡੀ ਨਹੀਂ।
ਤੈਨੂੰ ਆਖਿਆ ਸੇਵ ਰੇਡ ਆ ਜਾ।
ਜਦੋਂ ਲੱਕ ਮਰ ਗਿਆ ਉਸੇ ਜਾਂਦੇ ਆ।
ਜਦੋਂ ਮੈਂ ਗਾੜੀ ਉਹਨਾਂ
ਓਏ ਆ ਪਤਾ ਨੀ ਕਿਹੜਾ ਭੈਣ ਚੋਦ ਉਹ ਨੱਪ ਗਿਆ ਵਿੱਚੋਂ।
ਆਹੋ ਮਾੜਾ ਜਿਹਾ ਬਲੌਕ ਕਰਨਾ ਕੋ ਬੰਦਾ ਕਰਦੀ ਨਾਲ ਹੀ।
ਓਏ ਕੈਮਰਾ ਮਾਮਾ ਹੁਣ ਗਾਲਾਂ ਕੋਈ
ਇਹੋ ਲੈਣੇ ਨਾ
ਆਏ ਹੋਏ ਹੋਈ ਹੋਏ ਲਾਸਟ ਆਈ ਹੋ ਆਈ ਹੋ।
ਆ ਤਾਂ ਨੱਪ ਲੈਂਦੇ ਧੱਕੇ ਨਹੀਂ।
ਇਹਨੂੰ ਮਾਰੋ ਹੁਣ ਮੋਦੀ, ਇਧਰ ਆ ਤੂੰ।
ਇਹ ਮੈਨੂੰ ਪਤਾ ਜਾਂ ਮਾਨੇ ਦਾ ਰਿਸ਼ਤਾ ਨਹੀਂ ਜਾਂ ਗੱਗੂ ਦੀ।
ਅੱਛਾ।
ਗਾਲ ਨਹੀਂ ਕੱਢਣੀ।
ਕਬੱਡੀ ਨਹੀਂ ਬੋਲਦਾ, ਇਹਨੂੰ ਭਜਾਓ ਇਹਨੂੰ।
ਕਬੱਡੀ ਕਬੱਡੀ ਕਰ।
ਉੱਚੀ ਉੱਚੀ ਬੋਲ।
ਇਹ ਪੁਆਇੰਟ ਆ ਰਿਹਾ ਜੀ।
ਹਾਂ,
ਆਦੋ ਚ ਫੇਰ ਕੁਛ ਨਹੀਂ ਦਾ।
ਹੁਣ ਮੂੰਹ ਚ ਕੀਤਾ ਤੂੰ ਗਾਲਾਂ ਨਹੀਂ ਕੱਢਣਾ, ਕਬੱਡੀ ਬੋਲ।
ਉਹ ਨਾ ਓਏ ਲੈਣ ਬੜੀ ਲੱਗ ਗਈ।
ਹਾਂ
ਮੋਦੀ ਜਵਾ ਦੇ।
ਉਹ ਨਾ ਨਾ ਲਾਈ ਹਜੇ ਬੜੀ ਆ, ਇਹਨੇ ਘੁੰਮ ਘੰਮ ਕੇ ਡਿੱਗ ਪੈਣਾ ਜੇ।
ਟੱਚ ਨਹੀਂ ਮਾਰਨਾ, ਟੱਚ ਨਹੀਂ ਮਾਰਨਾ।
ਤੂੰ ਮੰਨੀ ਮੈਂ ਦਿੰਦਾ ਮੈਂ ਉੱਤੇ ਡੇ ਪਿਆ ਤੇ।
ਨਹੀਂ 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 ਨਹੀਂ
ਪੂਰਾ ਧੱਕ ਕੇ ਚੜੀ ਫਿਰ
ਅੱਜ ਮੈਂ ਥੋੜੀ ਫਾਰਮ ਜੀ।
ਨਹੀਂ ਨਹੀਂ, ਕੋਈ ਨਹੀਂ
ਦੱਸ ਕੇ
ਹਾਂ ਚੱਲ ਮੰਨ।
ਕੋਈ ਨਹੀਂ ਕੋਈ ਨਹੀਂ, ਕੁਝ ਨਹੀਂ
ਨਾ
ਆ ਜਾਓ
ਕੁਝ ਨਹੀਂ ਕੁਝ ਨਹੀਂ
ਨਾ, ਕੋਈ ਨਹੀਂ ਕਰਨਾ, ਤੁਸੀਂ ਨਹੀਂ ਕਰਨਾ ਕੋਈ,
ਇਧਰ ਕਿਧਰ ਆ ਕਿਧਰ ਆ ਕਿਧਰ ਆ।
ਕੁਝ ਨਹੀਂ ਕੁਝ ਨਹੀਂ।
ਮੈਂ ਆਪੇ ਕਾਲ ਕਰ ਲੂੰ ਇਹਨੂੰ।
ਸ਼ੇਰੇ ਦੀ ਕੰਨੀ ਦਬਾਓ ਸ਼ੇਰੇ ਕੀ। ਇਹ ਦਾਲ ਵੀ ਦਾਲ ਪਾ ਦੇ ਦਾਲ।
ਨਾ ਓ ਨਾ ਮਾਨੇ ਵਾਲਾ ਤੈਨੂੰ ਪੱਥ ਵੱਜਣੀ।
ਹਾਂ ਹਾਂ
ਓਏ ਇਹਨੇ ਬਾਉਂਸ ਵੀ ਨਹੀਂ ਕੀਤਾ, ਆਊਟ ਹੀ ਜੋ ਬਸ ਥੋੜਾ ਜਿਹਾ।
ਫੋਨ ਕਰਤਾ ਮੈਂ
ਕਿੱਥੇ ਕਿੱਥੇ
ਕਿੱਥੇ ਬਾਉਂਸ ਆ?
ਕਰਤਾ ਕਰਤਾ ਓਏ।
ਕਿਹੜੇ ਵੇਲੇ ਵੇਖੋ
ਕਿੱਥੇ ਬਾਉਂਸ ਦਿਖਾ ਗਿਆ ਈ?
ਆ ਕਿੱਥੇ ਬਾਉਂਸ ਕੀਤਾ ਏ?
ਟੱਚ ਵੱਜਿਆ ਆ
ਸਾਰੇ
ਉਹ ਚੱਲ ਆਉਣ ਜੇ ਹਾਂ ਨਜ਼ਰ ਨੂੰ ਮਾਮਾ ਪੁਆਇੰਟ ਦਾ
ਕੀ ਟੱਪਿਆ।
ਹਜੇ ਵੀ ਨਹੀਂ ਹੋਇਆ, ਹਜੇ ਵੀ ਨਹੀਂ ਹੋਇਆ, ਆਊਟ ਹੋਏ ਨੇ ਉਦੋਂ ਹੀ।
ਰਹਿੰਦਾ ਹੁੰਦਾ ਗੰਨਾ ਚਲਾ ਕੇ।
ਨਾ ਨਾ ਨਾ
ਨਾ ਟਾਈਮ
ਵਾਪਸ
ਨਾ ਨਾ
ਹੋ ਗਿਆ, ਟਾਈਮ
ਆ ਜਾ, ਵਾਪਸ ਆ ਜਾ, ਵਾਪਸ।
ਨਾ ਨਾ ਏ
ਟਾਈਮ ਹੋ ਗਿਆ
ਐਵੇਂ
ਏ ਨਾ ਨਾ
ਤੇਰਾ,
ਟਾਈਮ
ਨਾ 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 ਨਾ
ਟਾਈਮ ਹੋ ਗਿਆ।
ਉਹ ਨਹੀਂ ਨਹੀਂ ਕੋਈ ਨਹੀਂ ਆ।
ਨਾ ਨਾ।
ਆ ਤਾਂ ਸਾਡੇ ਬੰਦੇ ਮਾੜੇ ਆ।
ਕਾਲੇ ਮਾ
ਡੱਕੋ ਆ ਸ਼ੇਰ ਡੱਕੋ, ਆ ਸ਼ੇਰ ਡੱਕੋ, ਇਹ
ਆ ਚੱਲ
ਇਹ ਵੀ ਡੱਕਿਆ ਗਿਆ ਹੁਣ।
ਡੱਕਾ ਵੇ।
ਉਹ ਯਾਰ ਕੀ ਨਾ ਢਿੱਲੇ ਲੱਗਿਆ
ਤੁਸੀਂ ਥੋੜਾ ਲਈ ਓਏ ਤੇਜ਼
ਆਏ ਸਹੀ ਹੈ।
ਐ
ਰਿਹਾ ਕਰੋ।
ਓਏ ਤੂੰ ਗਲਤ ਨਾ ਲੱਗੀ, ਗਿੱਟਾ ਗੁੱਟਾ ਨਾ ਫੜੀ।
ਪੂਰਾ ਜ਼ੋਰ ਲਾਇਆ ਤੁਸੀਂ, ਪੂਰਾ ਜ਼ੋਰ ਲਾਇਆ ਤਾਂ ਨਹੀਂ ਫੜੇ ਗਏ ਕੋ ਸਾਹਿਬ। ਢਿੱਲੇ ਆਂਦੇ ਹਰ ਕੀ ਨਾ ਢਿੱਲੇ ਲੱਗੇ ਹੋ।
ਨਹੀਂ ਐ ਤੀ ਸਾਰਿਆਂ ਨੇ ਭਾਰ ਪਾਉਣਾ,
ਮੈਂ ਨਾ ਸ਼ੇਰ ਜਾ ਜੇ ਸ਼ੇਰ ਨੂੰ ਆ ਕਬੱਡੀ ਉਹ ਲੈ ਬੱਲੇ ਜਟਾ
ਨਾ ਨਾ ਸ਼ੇਰਾ
ਸਾਰਿਆਂ ਨੇ ਭਾਰ।
ਉਹ ਬਾਉਂਸ ਨਹੀਂ ਹੋਇਆ, ਵੇਖ ਲੈ ਆ ਪੈ ਰਹੀ ਆ ਲੈਣੇ ਆਵੇ।
ਹੋ ਗਿਆ ਵੀਰ ਟੱਚ ਹੋ ਟੱਚ ਹੋ ਗਈ।
ਹਾਂ
ਰੋਈ ਜਾਂਦੇ ਗੁਰੂਆ ਰੋਂਦੇ ਵੜਾਏ। ਵੇਖਿਆ ਇਹ ਇਹ ਆਓ ਕਬੱਡੀ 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 ਕਬੱਡੀ।
ਮੁੱਕੀ ਮਾਰ ਦੇਣੀ ਮੈਂ ਵੇਖੀ।
ਇਹ ਕਾਕਾ ਭਲਵਾਨ ਆ ਗਿਆ। ਗੱਗੂ ਗੱਗੂ ਟੱਚ ਹੋ ਗਿਆ, ਟੱਚ।
ਉਹ ਲੱਗ ਗਿਆ ਤੇਰਾ
ਓਏ
ਉਹ
ਗੱਗੇ ਨੂੰ ਹੱਥ।
ਗੱਗੂ ਲੱਗਾ,
ਨਹੀਂ ਲੱਗਾ, ਸੌ ਮੇਰੀ
ਓਏ ਲੱਗਾ
ਲੱਗਾ ਗੱਗੂ ਨੂੰ, ਗੱਗੂ ਨੂੰ ਲੱਗਾ,
ਗਰਾਊਂਡ 'ਚ ਲੋਟਾ ਹੀ ਨਹੀਂ ਲੱਗਾ।
ਲੱਗਾ
ਉਹ ਨਹੀਂ ਲੱਗਾ ਕੋਸਾ ਸਾਹਮਣੇ ਗਰਾਊਂਡ 'ਚ
ਗੱਗੂ ਨੂੰ ਲੱਗਾ, ਗੱਗੂ ਨੂੰ।
ਟਾਈਮ ਹੋ
ਲੋਟਾ
ਲਵਾਉਣੇ ਲਵਾਉਣੇ
ਗਿਆ,
ਏ।
ਆ ਲਵਾਉਣੇ
ਟਾਈਮ ਹੋ ਗਿਆ।
ਟਾਈਮ ਹੋ ਗਿਆ।
ਹੁਣ
ਨਹੀਂ ਆਇਆ।
ਹੈ ਟਾਈਮ ਹੋ ਗਿਆ ਇੱਥੇ।
ਚਲੋ ਜੋ ਦੋ ਕੁ ਸਕਿੰਟ ਲਵਾਉਣੇ ਹੁਣ, ਲਵਾਉਣੇ ਹੁਣ ਦੋ।
ਉਹ ਸਾਹਿਬ ਤੂੰ ਆਉੜੀ ਕਬੱਡੀ ਨਹੀਂ ਬੋਲਣ ਦਿਆ। ਬੋਲ ਕਬੱਡੀ।
ਕਬੱਡੀ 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 ਕਬੱਡੀ।
ਆ ਜਾਓ ਆ ਜਾਓ, ਥੱਕ ਗਿਆ ਕੋਚ ਹੁਣ।
ਮੈਂ ਨਾ ਮੈਂ ਆ ਗਿਆ ਸੋਚ
ਆ ਜਾਓ ਆ ਜਾਓ, ਹਜੇ ਨਾ ਆ ਫੜ ਲਓ ਲੱਕ।
ਤੱਕ ਦੇ ਕੋ ਸਾਹਿਬ, ਤੱਕ ਦੇ
ਆ ਬਾਂਹ ਪੈ ਜਾ ਉਹਨਾਂ ਨੂੰ ਨਾ ਛੱਡਿਆ ਕਰੋ।
ਬੌਸ ਲੈ ਲਓ ਕੋ ਸਾਹਿਬ, ਬੌਸ।
ਨੱਪਾ ਨੱਪਾ ਨੂੰ ਹਜੇ ਨਾ ਆਖਣਾ, ਹਾਏ ਆਖਿਆ ਨਹੀਂ ਉਹਨੇ। ਆਹੋ ਆ ਬਾ ਠੀਕ ਇਹਨਾਂ ਨੇ ਆਖਿਆ ਉਹਨੇ ਛੱਡਿਆ ਕਰੋ।
ਛੱਡ ਦੋ, ਉਹ ਛੱਡ ਦੋ, ਛੱਡ ਦੋ।
ਆ ਪਾ ਦਿਆ ਕਰੋ ਜਿੱਧਰੋਂ ਮਰਜ਼ੀ।
ਉਹਨੂੰ ਯਾਰ
ਹਾਂ, ਜਿੰਨਾ ਚਿਰ ਆਖੇ ਨਾ ਉਹਨਾਂ ਚਿਰ ਨਹੀਂ ਛੱਡਣਾ, ਚਾੜੇ ਰਹੋ ਤੇ
ਮਾਰ ਵਾੜੀ ਆ ਵੀ ਲੈਣ ਮਾਰ
ਵੇਖੇ ਨਾ ਇਹ ਜੁੱਤੀ ਨੱਪ ਮੇਰਾ
ਇਹਨਾਂ ਨੂੰ ਤੀ ਜਾਓ ਦੋਨਾਂ ਚ
ਆਇਆ ਸ਼ੇਰਿਆ। ਆ ਗਏ ਆ ਗਏ, ਡਰੋ ਨਾ, ਚੜਨ ਤੇ ਦੇ।
ਬਾਹਰ ਪਾ ਦਿਆ ਕਰੋ ਸਾਰੇ।
ਭਰਾਵਾ ਲਾਇਆ ਕੋਈ ਪੁਆਇੰਟ।
ਮੁੱਕੇ ਦੀ ਤੇ ਗਾੜੀ ਉਹਨਾਂ ਨੂੰ ਛੇਆਂ ਜਣਾਂ ਦੇ।
ਮੋਦੀ ਦੇ
ਉਹ ਨਾ ਨਾ, ਕੋਈ ਨਹੀਂ, ਤੜਫ ਲੈਂਦੇ।
ਇੱਧਰ ਇੱਧਰ ਚੜ ਕੇ ਮਾਰ ਚਾਚਾ ਹਾਂ ਤੰਨੀ ਦੇ।
ਮਗਰ ਆਇਆ ਵੀ ਸ਼ਰੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਇਹਨੂੰ ਅੰਦਰ
ਬਸ ਪਲੇਅਰ ਦੇ ਪੱਟ ਫੁੱਲ ਗਏ ਆ।
ਆਇਓ ਬਾਹਰ ਬਾਹਰ
ਚੁੱਕ ਤੋਂ ਹੁਣ ਬਾਹਰ ਆ ਗਏ।
ਬਾਹਰ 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 ਬਾਹਰ
ਆਵੇ ਉਰੇ ਕੋਸਾ ਕੋਸਾ ਆਈ ਓਏ ਆਈ ਕੋਸਾ ਆਈ
ਆ ਇਧਰ ਇਧਰ ਇਧਰ। ਕਿਹੜਾ
ਆ ਪੈ
ਬਾਹਰ ਹੋ ਗਿਆ ਬਾਹਰ ਹੀ
ਆ ਮੈਂ ਗਰਾਊਂਡ ਖਲੋਤਾ ਝੂਠ ਨਹੀਂ ਬੋਲਦਾ।
ਉਹ ਜਾ ਯਾਰ।
ਆਵੇ
ਬਾਹਰ ਆ ਬਾਹਰ।
ਚੱਲ ਬਾਹਰ ਤੂੰ ਤੂੰ ਬਾਹਰ ਚੱਲ।
ਕੋਸਾ ਬਾਜ ਆ ਮੈਂ ਗਰਾਊਂਡ 'ਚ ਬੈਠਾ, ਝੂਠ ਨਹੀਂ, ਅੱਡੀ
ਆ ਚੱਲ।
ਪਰ ਤੂੰ ਵੀ ਬਾਹਰ ਜਾ, ਅਸੀਂ ਤੈਨੂੰ ਫੜ ਤੇ ਲਿਆ ਫਿਰ ਤੇ ਤੂੰ ਵੀ ਬਾਹਰ ਜਾਣਾ ਤੇ ਇਹ ਇਹ ਬੰਦਾ ਬਾਹਰ ਜਾਊਗਾ।
ਵੇਖੀ ਇਹਦੀ ਬਾਹਰ ਤੇ ਇਹ ਬਾਹਰ ਨਹੀਂ ਆ।
ਉਹ ਵਨ ਵਨ ਹੋ ਗਿਆ, ਦੋਵੇਂ ਆਊਟ, ਚਲੋ ਬਾਹਰ
ਆਹੋ,
ਆ ਬਾਹਰ ਜਾ ਅੱਡੀ ਵੇਖ ਲੋ ਦੀ ਸਾਰੀ।
ਦੋਵੇਂ ਦੋਵੇਂ ਦੋਵੇਂ।
ਓਏ ਆ ਵੇ ਆ ਪੈ ਰਿਹਾ ਨਾ।
ਮੈਂ ਗਰਾਊਂਡ 'ਚ ਖਲੋਤਾ, ਝੂਠ ਨਹੀਂ ਬੋਲਦਾ।
ਹਾਂ
ਤੂੰ ਤਾਂ ਘੂਸਾ ਭੱਜ।
ਤੇ ਤੂੰ ਹੀ ਆਉੜਿਆ।
ਤੂੰ ਵੀ ਔੜ।
ਚਲੋ
ਉਦਾਂ ਜੇ ਵੇਖਿਆ ਜਾਵੇ
ਉਹ ਮੈਂ ਕੰਨੀ ਜਾਵਾਂ ਕਿਸੇ
ਮੋਦੀ ਰਹਿ ਗਏ,
ਟੈਕਨੀਕਲ ਪੁਆਇੰਟ ਜੋਬਨ ਦਾ।
ਮੇਰਾ ਆਇਆ ਅੱਡੀ ਬਾਹਰ
ਹਾਂ
ਮੋਦੀ ਰਹਿ ਗਏ।
ਸਾਰੀ ਇਹਦੀ।
ਅੱਡੀ ਬਾਹਰ ਆ।
ਤੇਰਾ ਕਿੱਥੋਂ ਆ? ਤੂੰ ਹੀ ਬਾਹਰ ਬਾਇਆ।
ਮੈਂ ਇਕੱਲਾ ਹੋ ਗਿਆ ਹੁਣ।
ਕੋਈ ਨਹੀਂ ਬੰਦਾ
ਕੱਲਾ ਸਾਲ ਹੋਣਾ ਸੀ।
ਆ ਵੇਖ
ਓਏ
ਨਾ ਜਵਾਇਆ ਕਰੋ ਘੂਸਿਓ।
ਹੁਣ ਕੋਚ ਸਾਹਿਬ ਦੀ ਵਾਰੀ।
ਯਾਰ ਮਨਪ੍ਰੀਤ ਆਡਾ ਯਾਰ ਢਿੱਲਾ ਯਾਰ।
ਆਰੇ ਰਾ ਵਿੱਚ ਮੰਨ ਰਿਹਾ।
ਆ ਬੰਦਾ ਲਈਏ ਸਾਰੇ।
ਬੰਦਾ ਮਾਰਾ ਸਾਡੇ ਨੇ ਇੱਕ।
ਜਿੱਤ ਗਏ ਆ, ਜਿੱਤ ਗਏ ਆ।
ਚੱਲ ਇੱਕੋ ਰਹਿ ਗਿਆ ਈ।
ਆ ਜਾਓ ਬਸ।
ਤੋ ਸਾਹਿਬ ਨੂੰ ਫੜੋ ਫੇਰ।
ਇਹ ਤਾਂ
ਕੋਚ ਨੂੰ ਪੂਰਾ ਧੱਕ ਕੇ ਜੱਫਾ ਨਹੀਂ ਪੈ ਜਾਂਦਾ ਦੇ।
ਮੈਂ ਮੋਦੀ ਨਾਲ ਭੈਣ ਚੋ ਇਹ ਬੜਾ ਪੈਂਦਾ ਸਾਨੂੰ ਆ
ਕੋਸਾ ਲਾ ਲੂ ਕੇ ਮਾਰੋ।
ਬੰਦੇ ਕਿੰਨੇ ਆ ਇਹ
ਐ ਕੀ ਨਾ।
ਹਾਂ
ਵੇਖੋ।
ਇਹ ਨਹੀਂ ਤਗੜੇ ਆ।
ਸਿਰ ਚ ਵਾਲ ਉੱਗਵੇ ਕੰਗੇ।
ਆਇਆ
ਉਹ ਲੱਗ ਗਿਆ।
ਓਏ ਲੱਗ ਗਿਆ ਏ, ਹੱਥ ਦੇ ਬੜੇ ਟਾਈਮ ਦਾ ਲੱਗ ਗਿਆ।
ਨਹੀਂ ਲੱਗਾ, ਨਹੀਂ ਲੱਗਾ, ਨਹੀਂ ਲੱਗਾ, ਨਹੀਂ ਲੱਗਾ।
ਓਏ ਹੱਥ ਲੱਗ ਗਿਆ ਲੱਗ ਗਿਆ
ਲੱਗ ਗਿਆ, ਲੱਗ ਗਿਆ।
ਨਾ ਹਾਂ ਭੱਜ ਮੈਂ ਆ ਗਿਆ।
ਉਹ ਲੱਗ ਗਿਆ।
ਮੈਂ ਕੋ
ਲੱਗ ਗਿਆ ਏ।
ਆ ਨਹੀਂ ਆਉਂਦੇ।
ਤੂੰ ਤਾਂ ਨੁੱਕਰ ਹੀ
ਲੱਗਣ ਪਾਪਾ ਨੂੰ
ਪਰਾਂ ਆ ਹੱਥ,
ਤੂੰ ਆ ਟੱਚ ਮਾਰਨਗਾ ਮੈਂ ਪਿਛਾਂ।
ਇਹ ਛੱਡ ਆਪਦੇ ਨੂੰ
ਪਰਾਂ ਆ ਪਰਾਂ, ਹੱਥ ਦੇ ਬੜੇ ਟਾਈਮ ਦਾ ਲੱਗਾ ਏ,
ਟੱਚ ਹੋਇਆ ਇੱਥੇ ਆ, ਇੱਥੇ ਆ, ਇੱਥੇ ਆ।
ਹੋਇਆ।
ਹੱਥ ਦੇ ਬਹੁਤ ਟਾਈਮ ਦਾ ਲੱਗਾ।
ਚਾਰ ਬੰਦੇ ਬਾਹਰ ਹੋ ਗਏ, ਹੰਮਾ ਵੀ ਹੋਇਆ ਈ।
ਉਹ ਸਿੱਧਵਾਂ ਵਾਲੇ ਨੇ ਵੀ
ਆਹੇ
ਕਿਹੜਾ
ਹੱਥ ਲਾਏ ਆਣ ਕੇ।
ਤਿੰਨ ਜਣੇ ਬਾਹਰ ਹੋਏ, ਤਿੰਨ ਜਣੇ, ਤਿੰਨ ਜਣੇ, ਅਸੀਂ ਤਿੰਨ।
ਨਹੀਂ ਲਾਇਆ, ਨਹੀਂ ਲਾਇਆ ਦੱਸ।
ਘੂਸਿਓ
ਤੂੰ ਛੱਡੋ।
ਮੈਨੂੰ ਇੱਧਰ
ਉਹ ਜਾ ਮਾਨੇ ਵਾਲਾ, ਤੂੰ ਲੱਗਦਾ ਨਹੀਂ ਤੇ
ਸਿੱਧਵਾਂ ਵਾਲੇ ਨੇ ਵੀ ਆ ਲਾਇਆ ਹੱਥ।
ਓਏ ਘੂਸਿਆ ਮੇਰੇ ਟੱਚ ਮਾਰ, ਮੈਂ ਤਾਂ ਐ ਹੋ ਗਿਆ, ਪਿਛਾਂ ਆ ਗਿਆ।
ਤੂੰ ਤਾਂ ਵੇਂਦਾ ਰਹਿਣਾ।
ਸਿੱਧਵਾਂ ਵਾਲੇ ਨੇ ਵੀ ਹੱਥ ਲਾਇਆ ਈ।
ਤੂੰ ਸੇ ਲੱਕ ਕਰ ਗਿਆ ਫਿਰ ਚੁੱਕਦੇ ਹੁੰਦੇ।
ਸੈਂਟਰ ਚ ਰਹਿ ਤੂੰ, ਤੂੰ ਸੈਂਟਰ ਚ।
ਉਹ ਇਹਨੇ ਵੀ ਹੱਥ ਲਾਇਆ ਵਾ।
ਇਹਨੇ ਕਦੋਂ ਲਾਇਆ ਮਾਮਾ?
ਇਹਨਾਂ ਨਹੀਂ ਲਾਇਆ।
ਇਹਨੇ ਕਦੋਂ ਮੈਂ ਐਵੇਂ ਨਹੀਂ ਹੱਥ ਲਾਇਆ।
ਵੇ ਕੋਚ ਡਿੱਗ ਪਿਆ ਤੇ
ਜੋਬਨਾ ਜੋਬਨਾ ਜਿੱਤਦੇ ਹੀ ਆਪਾਂ ਹੁਣ,
ਆਇਆ ਲੱਗ ਲੱਗ ਗਿਆ ਮੇਰੇ
ਨਹੀਂ ਜਿੱਤਣ ਦੇਣਾ,
ਮੇਰੇ ਲੱਗ ਗਿਆ।
ਪੁਆਇੰਟ ਨਾ ਦੇਈ।
ਰਹਿਣ ਦੇ, ਇਹਨੇ ਟੱਚ ਨਹੀਂ ਜੇ ਮਾਰਨਾ।
ਨਹੀਂ ਜਿੱਤਣ ਦੇਣਾ।
ਟੱਚ ਨਹੀਂ ਮਾਰਨਾ।
ਨਹੀਂ ਨਹੀਂ, ਟੱਚ ਨਾ ਮਾਰਿਓ।
ਉਹ ਬਾਹਰ ਨਾ ਜੀ।
ਲਵੇ ਮਾਰਿਆ ਭੱਜ ਕੇ ਭੱਜੇ।
ਓਏ ਤੇ ਕੱਲੇ ਕੱਲੇ ਕੀ ਦੋ ਇੱਕ ਦੋ ਜਣੇ ਨਹੀਂ ਹੋਣੇ।
ਜੋਬਨਾ ਪੁਆਇੰਟ ਨਾ ਦੇਈ, ਜਿੱਤਦੇ ਹੀ।
ਨਾ ਓਏ ਲੈ ਚੜ ਜਾ।
ਮਰ ਗਿਆ ਈ।
ਆ ਵੇਲਾ ਘੂਸੇ
ਆਇਆ ਆ ਤਿੰਨਾਂ ਹੀ ਤਿੰਨਾਂ ਹੀ।
ਆਏ ਆਏ।
ਉਹ ਕਿੱਡਾ ਘੂਸਾ
ਹੁਣ ਮੈਂ ਗਿਆ ਰੇ ਖਾਣਾ। ਤੂੰ ਲੱਕ ਦੇ ਤੇ ਫੜਦਾ ਨਹੀਂ ਉਹਦਾ।
ਘੂਸਾ ਜੋ ਬਾਹਰ ਆਤੀ ਮੈਂ ਤੂੰ ਇਧਰੋਂ ਲੱਗ ਫਾ ਲਾਦਾ।
ਉਸੇ ਤਾਂ ਲੱਕ ਹੀ ਨਹੀਂ ਫੜਦਾ ਤੇ
ਵਧੀਆ ਵਧੀਆ।
ਉਹਦਾ ਬੇੜਾ ਗਰਕ ਕਰ ਦੇਣਾ ਫੜ ਕੇ ਸਾਰੀ ਟੀਮ ਦਾ।
ਘੂਸਾ ਮੈਚ ਜਿੱਤ ਜਾਣਾ ਸੀ ਆਪਾਂ ਵਧੀਆ।
ਮਾਨੇ ਵਾਲੇ
ਇੱਕ ਬੰਦਾ ਇਹਨਾਂ ਨਾਲ ਪਾਉ ਨਹੀਂ ਤੇ ਆਪਾਂ ਚਾਰ ਵਧੀਆ।
ਇੰਨਾ ਲੱਕ ਕਰ ਗਿਆ ਤੇ ਹੁਣ ਤੂੰ ਪਿੱਛੋਂ ਫੜ ਵੀ ਨਹੀਂ ਸਕਦਾ ਉਹਨੂੰ ਤੇ।
ਘੂਸਾ ਇੰਨਾ ਬਲੋਕ ਬੰਦਾ ਆਇਆ ਹੋਵੇ।
ਬਾਕੀ
ਜਿੱਤ ਗਏ ਸੀ ਇੱਕ
ਦੋ ਜਿੱਤ ਗਏ ਦੋ।
ਦੋ।
ਅਸੀਂ ਕਈ ਜਿੱਤ ਗਏ ਸੀ ਨਾ ਹੀ ਜਿੱਤ।
ਕੋਈ ਨਹੀਂ, ਭੱਜਾ ਹੀ ਫਿਰ, ਭੱਜਾ ਹੀ ਫਿਰ, ਭੱਜਾ ਹੀ
ਹਾਂ ਦੋ ਹੀ ਤੁਸੀਂ ਜਿੱਤੇ ਜੇ।
ਠੀਕ ਆ, ਉਹ ਨਹੀਂ, ਦੋ ਹੀ ਜਿੱਤੇ ਆ।
ਫਿਰ, ਕਰੀ ਆਉਂ ਜਾ, ਕਰੀ ਆਉਂ ਜਾ, ਭੱਜਾ ਹੀ ਫਿਰ, ਭੱਜਾ ਫਿਰ।
ਦੋ ਦੋ।
ਹਾਂ, ਫੜ ਫੁੜ ਦਾ ਗੋਟੀ ਫੜ ਲਾ।
ਇਹਨਾਂ ਜਾਲੀ ਜਿੱਤਾ ਹੁਣ ਮਾਰ।
ਆਪਾਂ ਵੇਲਾ ਕਬੱਡੀ ਕਬੱਡੀ ਹੀ ਬੋਲੀ ਜਾਈ।
ਇਹ ਨਹੀਂ ਬੋਲਦੇ।
ਕਹੋ ਇਹਨਾਂ ਨੂੰ ਮਾੜਾ ਜਿਹਾ।
ਭੱਜਾ ਹੀ ਫਿਰ, ਭੱਜਾ ਫਿਰ ਆਊ।
ਮੋਦੀ ਵਿੱਚ ਮੈਂ ਕਾਲੇ ਦੇ ਮਾਰਦੇ। ਓਏ ਭਲਵਾਨ ਆ ਗਏ ਕਾਕਾ।
ਫੜ ਤੇ ਮੈਂ ਪਿੱਛੇ ਜਾਵਾਂ ਜਾਵਾਂ
ਉਹ ਨਹੀਂ, ਸਾਡਾ ਰੇਡਰ ਮਾੜਾ ਯਾਰ, ਰੇਡਰ ਬਦਲੋ।
ਆਹ ਬਦਲੀਏ, ਤੁਸੀਂ ਜਾਣਾ ਚਾਹੋਗੇ ਉਹਨਾਂ ਨਾਲ?
ਜਵਾ ਕੇ ਆਵਾਂ ਇੱਕ ਵਾਰੀ, ਜੇ ਬਣੀ ਗੱਲ ਤੇ।
ਆ ਜਾ।
ਆ ਜੇ ਪੁੱਛ ਲਾ ਕੋਈ ਜਾਣਾ ਚਾਹੁੰਦਾ ਲੈ ਲਾ।
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ। ਨਾ ਨਾ, ਅਸੀਂ ਲੈਣਾ ਨਹੀਂ, ਅਸੀਂ ਗਲਿਆਂ ਬਲੂਟ ਕੋਈ ਲੈਣਾ ਨਹੀਂ।
ਗੱਗੂ ਆਂਦਾ ਮੈਂ ਜਾਣਾ। ਗੱਗੂ ਦੇ ਤਰੋ।
ਤੂੰ ਸਿਆ ਬਾਂਹ ਪਾ ਦਿਆ ਕਰ ਸ਼ੇਰਾ।
ਆਈ।
ਓਏ ਆ ਕਿੱਥੋਂ ਆ?
ਉਹ ਵਿੱਚੋਂ ਟੱਚ ਲੈ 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 ਓਏ।
ਉਹਨੂੰ ਬਾਹਰ ਕੱਢ, ਫੜਾ ਫੜਾ।
ਆ ਯਾਰ, ਜਾਣ ਕੇ ਪੁਆਇੰਟ ਕੋ ਆਇਆ ਇਹਨੇ।
ਓਏ ਆ
ਉਹ ਪੈਰ ਲੱਗ ਗਈ।
ਨਹੀਂ
ਓਏ ਨਹੀਂ ਨਹੀਂ, ਤੁਹਾਡੇ ਪੁੱਤਰ ਤੁਹਾਡੇ ਪਲੇਅਰਾਂ ਦਾ ਲੱਗ ਗਿਆ।
ਤੇ ਲੈਣ ਤੇ ਆਓ ਵਾ,
ਇੱਕ ਮਿੰਟ, ਓਏ ਨਹੀਂ,
ਓਏ
ਲੈਣ ਤੇ ਆ ਏ।
ਉਹ ਲੈਣੀ
ਛੱਡ ਦੋ, ਛੱਡ ਦੋ,
ਆਵੇ ਲੱਗਾ, ਆਵੇ
ਕਿਹਦਾ ਲੱਗਾ?
ਛੱਡ
ਓਏ
ਲੈ ਲੈ, ਮੇਰਾ ਪੈਰ
ਦੋ,
ਆ ਲੱਗਾ ਜੇ।
ਜਾ ਆ ਲਗਾ ਪੈਰ।
ਆ ਲੱਗਾ ਹੀ ਪੈਰ। ਓਏ ਆਵਾ ਲੱਗਾ ਓਏ,
ਓਏ ਨਹੀਂ ਲੱਗਾ ਜੇ।
ਓਏ ਆ ਲਗਾ
ਤੇ ਜਿੱਥੇ ਮੇਰਾ
ਆਵੇ ਆਵੇ।
ਓਏ ਉਹ ਰੈਫਰੀ ਪੁੱਛ ਲੈ।
ਛੱਡ ਦੋ ਹੁਣ।
ਨਹੀਂ।
ਆ ਹੀ ਆ ਗਏ, ਆ ਹੀ ਆ ਇੱਧਰ ਹੋ ਕੇ ਐ
ਚੰਗਾ ਕਿਹਦਾ ਫੜ ਲਿਆ ਉਹਨੇ?
ਨਹੀਂ ਫੜਾ ਬੋਲ
ਉਹ
ਪੂਰਾ ਹੋ ਗਿਆ।
ਜਾਣਾ।
ਜਾ, ਜਦੋਂ ਇੱਕ ਪੁਆਇੰਟ ਆ ਗਿਆ, ਤੂੰ ਕੀ ਕਰਨ ਗਿਆ?
ਓਏ ਲੈ ਵਾ।
ਬਾਹਰ ਕੱਢੋ, ਬਾਹਰ ਇਹਨੂੰ ਬਾਹਰ ਕੱਢੋ, ਆਇਓ।
ਲਾਲਚ ਬੁਰੀ ਬਲਾ।
ਉਹ ਗੱਗੂ ਇੱਥੋਂ ਕਾਹਤੋਂ ਲੱਗ ਜਾਣਾ ਤੂੰ?
ਉਹ ਮੈਂ ਲੱਗਾ ਨਹੀਂ, ਮੈਂ ਤਾਂ ਪਿੱਛੇ ਹੋਇਆ, ਉਹ ਆ ਗਿਆ ਸੀ ਤੇ
ਲਾਲਚ ਬੁਰੀ ਬਲਾ ਹੋਈ ਆ।
ਓਏ ਉੱਥੇ ਕਹੀਂ ਚੋਕੇ ਕਰ ਦਿੰਦੇ ਤੈਨੂੰ।
ਲਾਲਚ ਨਹੀਂ ਚਾਹੀਦਾ, ਨਹੀਂ ਕੋ ਸਾਹਿਬ, ਉਹਦਾ ਪੈਰ ਲੱਗਾ ਵੀਰ ਦਾ।
ਅੜੇ ਬੁਰੀ ਹੋਈ ਜੋ ਐ ਸੀ। ਅੜੇ ਬੁਰੀ ਹੋਈ ਆ। ਕਿਹੜੇ ਦਾ?
ਉਹ ਨਹੀਂ ਲੱਗਾ।
ਕਿਹੜੇ
ਕਿਹੜਾ
ਓਏ ਨਹੀਂ,
ਦਾ?
ਪੈਰ
ਨਹੀਂ ਲੱਗਾ।
ਆ ਉਹਨੂੰ ਪੁੱਛ, ਉਹ ਬੈਠਾ।
ਵੀਰ ਤੇ ਕੋਈ ਗਿਆ ਹੀ ਨਹੀਂ ਇੱਥੋਂ ਤੱਕ।
ਨਹੀਂ, ਚਲੋ ਕੋਈ ਨੀ।
ਅੜੇ ਬੁਰੀ ਹੋਈ ਆ।
ਪਾ ਗਿਆ ਕਬੱਡੀ ਕੋਚ ਸਾਹਿਬ, ਦਵਾਓ ਇੱਕ ਮਿੰਟ।
ਹਲ ਉਹ ਮੈਂ ਜਿੱਤਣਾ ਧਿਆਨ ਨਾਲ।
ਉਹ ਨਾ ਗਲਤੀ ਕਰੇ ਓਏ।
ਆਏ ਜਿੱਤਮਨੇ ਤੁਹਾਨੂੰ।
ਮੈਂ ਨਹੀਂ ਕਰਦਾ।
ਜਿੱਤੇ ਚੜਾ ਕੇ ਆ ਚੜ ਜਿਓ ਜਿੱਕੇ ਦਮ ਹੀ।
ਕੋ ਸਾਹਿਬ, ਕਾਕਾ ਭਲਵਾਨ ਨੱਪਦਾ ਜੱਗੂ ਨੂੰ।
ਮੈਂ ਤਾਂ ਕੁੜੀ ਆ ਕੁੰਡ ਲੈ ਕੇ ਚੜ ਜਾਣਾ ਤੇ
ਨਹੀਂ, ਤੂੰ ਨਾ ਮੈਂ ਲੱਗਣੀ।
ਅੱਗੇ ਕੋ ਸਾਬੜੀਆਂ ਰੇਡਾਂ ਭੱਜ ਗਏ।
ਆਇਓ।
ਤੈਨੂੰ ਉਹਨਾਂ ਚਿਰ ਨਹੀਂ ਛੱਡਣਾ ਜਿੰਨੇ ਚਿਰ ਬੋਲਿਆ ਨਾ ਇਹ।
ਚੜੇ ਨਾ।
ਹਾਂ ਹਾਂ।
ਹੜ ਜੱਟਾ ਫੜ ਲੈ ਯਾਰ ਜੱਟਾ।
ਕੋ ਸਾਹਿਬ, ਕਾਕਾ ਭਲਵਾਨ ਨੱਪਦਾ ਜੱਗੂ ਆਪਾਂ ਨੂੰ।
ਨਹੀਂ ਕੋ ਸਾਹਿਬ ਨੇ ਟੱਚ ਨਾ।
ਕੁੰਡੀ
ਓਏ ਓ ਨਾ ਓਏ, ਮੈਂ ਕੀ ਫੜਾ ਤੂੰ ਫੜ।
ਆ ਗਿਆ।
ਮੈਂ ਆ ਗਿਆ ਹਾਂ।
ਆ ਕੋਸਾ ਪੈਂਚਰ ਹੋ ਗਿਆ।
ਬਸ ਮੇਰੇ ਨਾਲ ਪਾਵਾ ਤੁਹਾਡੀ
ਆਊਟ ਉਹ ਸਭ ਆਊਟ, ਜਿੱਤ
ਆਊਟ ਆਊਟ।
ਪਾ ਕੇ ਤੁਹਾਡੀ ਕੋਸਾ ਦੀ ਪਾ ਲਾ।
ਗਏ। ਆਹੋ, ਆਊਟ ਹੋ
ਜਿੱਤ ਗਏ,
ਆ ਦਿਹਾੜੀ
ਗਿਆ ਤੇ ਕਿੱਥੇ
ਜਿੱਤ ਗਏ, ਜਿੱਤ ਗਏ ਆਪਾਂ।
ਸੱਟ ਲੱਗ ਗਈ ਆ,
ਤੇ ਸਾਲਿਆ ਡਿੱਕਾ ਤੇ ਫੜ ਹੀ ਸਕਦਾ ਏ।
ਜਿੱਤ ਗਏ? ਡਿੱਗਾ ਫੜ ਲਾ, ਚੜ ਜਾ ਤੂੰ।
ਆ ਮਾਰ ਇਹਨੇ।
ਸੱਟ ਲੱਗ ਗਈ ਆ ਦਿਹਾੜੀ ਏ। ਮੈਂ ਪਾ ਸਕਦਾ ਏ।
ਹਾਂ ਨਹੀਂ ਆਉਣੀ। ਉਹ ਆਂਦਾ ਆਵਾਂ।